ਲਓ ਜੀ ਬਾਈ, ਪਹੁੰਚ ਗਏ ਪਿੰਡ ਘਰ। ਉਹ ਰੋਕ ਲੈ, ਰੋਕ ਲੈ।
ਰੋਕ ਲੋ, ਰੋਕ ਲਾ ਸਵਾ। ਹਾਂ ਵੀਰੇ, ਫਿਰ ਅੱਜ ਕਿੰਨਾ ਪਿਛਲੇ ਟਰੈਕਟਰ ਦਾ ਵੀ ਰਹਿੰਦਾ, ਟਰੈਕਟਰ ਵੀ ਨਾਲੇ ਬਣਨਾ।
ਉਹ ਸਾਰੇ ਇਕੱਠੇ ਕਰਕੇ ਫੜਾ ਦੇ।
ਪੈਸੇ ਤਾਂ ਅਸੀਂ ਦੇ ਦਈਏ।
ਇਹ ਕਿੱਦਾਂ ਦਾ ਟਰਾਲਾ ਲੈ ਕੇ ਆਇਆ?
ਧਾਰ ਮਾ ਬਰਕਤ ਆ, ਜਿੰਨਾ ਧਾਰ ਕਰਦੇ ਸਮਾਨ ਜ਼ਿਆਦਾ ਆਉਂਦਾ।
ਦੇਖ, ਨਹੀਂ ਨਹੀਂ, ਦੇਖ ਵੀਰੇ, ਮਹੀਨਾ ਤੈਨੂੰ
ਹਾਂ,
ਅੰਕਲ ਦਰ ਚ ਬਰਕਤ ਹੈ।
ਸੋਈ ਨੂੰ ਹੋ
ਧਾਰ ਕਿੱਦਾਂ ਬਰਕਤ ਆ?
ਧਾਰ ਚ ਬਰਕਤ ਆ। ਹੁਣ ਜਾਂ ਹੋਰ ਬੜਾ ਸੱਦ ਲਿਆਉਂਗੇ ਫਿਰ।
ਜੇ ਇਹਨੂੰ ਪੈਸੇ ਦੇਤੇ ਫਿਰ ਸਮਾਨ ਬੰਦ
ਜੇ ਧਾਰ ਕੰਮ ਖਰਾਬ ਆ।
ਤੇਰੀ ਗੱਲ ਤਾਂ ਮਹੀਨਾ ਹੋ ਗਿਆ ਵੀਰੇ ਸੋਇਆ ਨਹੀਂ ਟਰੈਕਟਰ ਦੇ ਚੱਕਰ 'ਚ।
ਹਾਂ,
ਹੁਣ ਦੇਖ ਜਿੰਨੀ ਮਹੀਨੇ 'ਚ ਖੁਸ਼ੀ ਹੋਈ, ਹੁਣ ਕੱਢ ਨਾ ਮਾੜੀ ਜੀ।
ਦੇ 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 ਕੁੜੀ, ਸਾਰੇ ਦੇ ਦੇ।
ਲੈ ਫੜ।
ਲੈ ਲੈ ਪੁੱਤ।
ਜੇ ਅੰਕਲ ਧਾਰ ਤਾਰ ਤਾਂ ਫਿਰ ਲੋਹਾ ਨਹੀਂ ਆਉਂਦਾ ਜੀ।
ਕਰ
ਹਾਂ, ਧਾਰ ਚ ਬਰਕਤ ਆ।
ਹਾਂ, ਜਿੰਨਾ ਧਾਰ ਹੁੰਦਾ ਚਾਹੀਦਾ ਜੀ।
ਹਲੇ ਪਾਲ ਕਹਿੰਦਾ ਮੈਂ ਦੁੱਬ ਦੇਣੀ ਹੈ।
ਉਹਨੇ ਟਰਾਲਾ ਲਿਆਂਦਾ।
ਚੱਲ ਹੁਣ ਦੇ ਦੇ।
ਨਹੀਂ, ਮੈਂ ਸ਼ਾਮ ਨੂੰ ਘੇਰੂੰਗਾ ਇਹਨੂੰ।
ਹਾਂ,
ਚੱਕ
ਚੱਕ
ਚੱਲ ਪੁੱਤ ਚੱਲ
ਇਕੱਠੇ ਹੀ ਗਿਣੀ ਜਾਈ ਹੁਣ।
ਟਰੈਕਟਰ ਦਾ ਵੀ ਰਹਿੰਦਾ ਵੀਰੇ।
ਚੱਲ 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 ਕੋਈ ਨੀ।
ਵਿੱਚੇ ਵਿੱਚੇ ਸਾਰੇ ਦਾ।
ਅੱਛਾ,
ਕੋਨੇ ਆ ਜਾ।
ਆ ਜਾ, ਸੌਂ ਲਿਆ ਇਹ।
ਹਾਂ,
ਉਹ ਕਿਆ ਲਿਆਂਦਾ?
ਅੱਜ ਵੀਰੇ ਨੂੰ ਨੀਂਦ ਰੀਂਦ ਆਣੀ ਆ ਮਹੀਨੇ ਬਾਅਦ।
ਉਹ ਕਹਿੰਦੇ ਕਿਆ ਲਿਆਂਦਾ?
ਨੀਂਦ ਆ ਜੂਗੀ ਅੱਜ।
ਕਮੈਂਟਾਂ 'ਚ ਲੋਕ ਕਹਿੰਦੇ ਆ ਬਈ ਇਹੋ ਜਿਹਾ ਟਰਾਲਾ ਕਿਤੇ ਲਾਗ ਲਾਉਣੀ ਨਹੀਂ ਹੋਣਾ ਨਾ ਕਿਤੇ।
ਅੰਕਲ ਇਹਦਾ ਹੁਣ ਕੱਲੂ ਅਸੀਂ ਕੰਡਾ ਕਰਾ ਕੇ ਲਿਆਉਂਗੇ, ਵਜਨ ਦੱਸੋਗੇ ਕਿੰਨਾ ਹੈ ਕੰਡੇ ਵਿੱਚ।
ਠੀਕ ਆ, ਨਾਲੇ ਆਗ ਤਾਰ ਕੇ ਨਾ ਉਹ ਵਿੱਚੋਂ
ਬਾ ਠੀਕ ਹੈ,
ਅੱਜ ਵੀਰੇ ਨੇ ਟਰਾਲੇ ਨੀਚੇ ਗੱਦਾ ਲਾ ਕੇ ਸੌਣਾ।
ਚੱਲ ਵੜ।
ਬਾ ਠੀਕ ਹੈ।
ਵਿੱਚ ਵਿੱਚ ਆਊ ਅੱਜ।
ਟਰਾਲੇ 'ਚ ਗੱਦਾ।
ਹਾਂਜੀ ਹਾਂਜੀ।
ਲੈ ਪੁੱਤ, ਲੈ ਗੁੱਡੀ, ਲੈ ਫੜ।
ਵਾਹ ਜੀ ਵਾਹ, ਮਿੱਠਾ।
ਮਹਾਰਾਜ ਭਾਗਾਂ ਨਾਲ ਮਸੀ ਦੇ।
ਦੇਖਦੇ ਬਾਈ ਕਿੰਨਾ ਕੁ ਲੰਬਾ, ਕਿੱਥੇ ਕੁ ਤੱਕ ਪਹੁੰਚਦਾ ਅੰਦਰ। ਬੱਲਾ ਬੱਲਾ ਬੱਲਾ,
ਲਾਹੌਰ, ਅੰਮ੍ਰਿਤਸਰ, ਸ਼ਿਮਲਾ।
ਲੱਗ ਜੂ ਗੇਟ
ਲਾਇਸੈਂਸ ਬਣਾਤਾ, ਬੰਦੂਕ ਵੀ ਨਾਲ ਲਿਆਂਦੀ ਆ।
ਆ।
ਬੱਲੀਏ,
ਅੰਕਲ ਦਾ ਲਾਇਸੈਂਸ ਬਣਾਤਾ, ਬੰਦੂਕ ਨਾਲ ਲਿਆਂਦੀ।
ਲਾਇਸੈਂਸ ਬਣਾਤਾ, ਬੰਦੂਕ ਵੀ ਨਾਲ ਲਿਆਂਦੀ ਆ।
ਮੈਂ ਕਹਿ ਰਿਹਾ ਸੀ
ਉਹ ਰਫਲ ਨਾਲ ਲਿਆਂਦੀ, ਕਹਿੰਦੇ ਲਾਇਸੈਂਸ ਨਹੀਂ ਬਣਦਾ।
ਮੂਸੇ ਵਾਲਾ ਵੀ ਨਾਲ ਲਿਆਂਦਾ, ਰਫਲ ਵਾਲਾ।
ਹਾਂ,
ਲਾਇਸੈਂਸ ਬਣਾਤਾ ਤੁਹਾਡਾ ਵੀ।
ਕਿਹੜਾ ਅੰਕਲ?
ਮੂਸੇ ਵਾਲਾ ਗਿਆ ਲੈ Jatt, ਉਹ ਦੇਖ।
ਹਾਂ ਲੈ ਆ ਦੇਖੋ ਬਾਈ।
ਅੰਨੀ ਗਰਮੀ ਲੱਗੀ ਤੇ ਰਾਤੇ ਚ ਬੱਚੇ ਚ ਵੜ ਗਏ ਪੈਂਟਾਂ ਲੈਣੀ।
ਵਾਹ ਜੀ, ਬਹੁਤ ਰੀਝ ਲਾਈ ਆ ਮਿਸਤਰੀ ਨੇ ਬਈ।
ਬਾਈ ਅੰਕਲ ਨੇ ਬਹੁਤ ਫੋਨ ਕਰੇ, ਕਹਿੰਦਾ ਹੌਲੀ ਹੌਲੀ ਆ ਜੀ। ਅੰਕਲ ਬਹੁਤ ਟਾਈਮ ਲੱਗ ਗਿਆ।
ਨਾ ਨਾ ਬੇਟਾ, ਉਹ ਡਰ ਲੱਗਦਾ, ਨਜ਼ਰ ਲੱਗ ਜਾਂਦੀ ਆ।
ਅੰਕਲ ਦੋ ਵਾਰ ਤਾਂ ਨਹਾ ਲਏ ਅਸੀਂ।
ਉਹ ਕਿਆ ਹੈ ਬੋਨੇ?
ਲੈਜੈਂਡ ਸਿੱਧੂ ਮੂਸੇ ਵਾਲਾ।
ਕੌਣ ਹੈ? ਕੌਣ ਆ?
ਬਾਈ ਨੇ ਨੇ ਇੰਨੀ ਗਰਮੀ ਮੰਨੀ ਨਾ, ਦੋ ਵਾਰ ਨਹਾਤੇ ਇਹ ਸਾਣੇ ਕੱਪੜੇ ਹੀ।
ਅੱਛਾ, ਆਮਨੇ ਨੇ ਵੀ ਇੰਨੀ ਖੁਸ਼ੀ ਆ ਹੱਦ ਤੇ ਪਰੇ, ਜੱਗੇ ਨਾਲੋਂ ਵੱਧ ਵਿਚਾਰੇ ਨੇ ਇਹਨੂੰ ਖੁਸ਼ੀ ਦੇ ਦਾ ਤੜਕੇ ਦੇ।
ਇਹ ਸਾਡੇ ਘਰ ਦਾ ਬੰਦਾ ਬਈ।
ਹਾਂ
ਲਓ ਭਾਈ ਜੱਗੇ, ਹੁਣ ਧੋ ਦੀ ਇਹਨੂੰ।
ਹਾਂ ਹਾਂ, ਉਹਨਾਂ ਨੇ ਤਾਂ ਧੋਤਾ ਵੀ ਨਹੀਂ ਰਾਤ, ਉਹ ਕਰਿਆ।
ਵੜ ਗਏ।
ਹਾਂ, ਕਿੱਡਾ ਬੜਾ ਹੈ, ਗੇੜਾ ਦੇ ਕੇ ਮੂਹਰੇ ਤੱਕ।
ਕਿੱਡਾ
ਚੱਲ ਚੱਲ।
ਉਹ ਅਮਨਾ ਵਾਲਾ ਵੀ ਪਾ- ਲਿਖਿਆ ਵਾ ਮੈਨੇ ਉਹਦੇ ਦੂਆ amana ਖੜਾ ਤਾਂ ਦੇਖ, ਉਹ amana ਕਹੇ ਕਾਦਾ, ਕਹਿੰਦਾ ਮੈਂ ਆ।
ਬੱਲੇ ਬੱਲੇ ਬੱਲੇ। ਹਾਂ
ਧੁੱਪ ਬੜੀ ਆ ਜਾਂਦੀ, ਪੁੱਚੀ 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 ਨੀਚੇ ਦੀ ਆ ਕੇ ਆਏ।
ਇਹ ਦੇਖ ਲੈ ਟਾਟਾ, ਸਾਰੇ ਲੋਹੇ ਪਰ ਟਾਟਾ ਸੇਲ, ਟਾਟਾ ਕੰਪਨੀ ਦਾ ਬਹੁਤ।
ਹਾਂ ਪਾਲ, ਹੁਣ ਛੁੱਟੀ ਹੋ ਗਈ। ਹਾਂ, ਇਹ ਕੰਪਨੀ ਦਾ ਹੈ ਫਰਕ ਅੰਕਲ। ਟਾਟਾ ਸੇਲ।
ਆ ਜਾਓ ਬਈ।
ਲੈ ਲਿਆਓ ਜਾਓ।
ਲਓ ਜੀ ਬਾਈ, ਰਸਤੇ 'ਚ ਆਉਂਦਿਆਂ ਨੂੰ ਲੱਗਣ ਲੱਗੀ ਗਰਮੀ। ਅੱਧੇ ਕੁ ਕੱਪੜੇ ਖੋਲਤੇ ਤੇ ਅੱਧੇ ਕੁ ਪਾਏ ਪਏ ਆ। ਪਲ ਕਿਆ ਕਰਨਾ,
ਭਾਈ ਗਰਮੀ ਬਹੁਤ ਹੈ, ਕੱਪੜੇ ਸਣੇ ਨਹਾ ਲੈਣਾ, ਅੱਗ ਲੱਗਣ ਵਾਲਾ ਹੋਇਆ ਕੰਮ।
ਟਰੈਕਟਰ ਕਢਾਇਆ ਸਾਈਡ 'ਤੇ, ਜੱਗਾ ਤਾਂ ਵੇਲੇ ਹੀ ਭੱਜ ਗਏ ਨਾ ਹੁਣ ਤੇ ਬਾਹਰ ਵਾਸੀ ਚੱਲੇ ਕੱਪੜੇ ਸਾਡੇ।
ਹੋਰ ਅੱਗ ਅੱਗ ਲੱਗਣ ਵਾਲਾ ਸੀਨ ਹੋਇਆ ਬਾਈ ਕੱਪੜਿਆਂ ਨੂੰ ਤਾਂ।
ਬਾਈ ਮੇਰਾ ਬੂਟ ਬਾਟ ਵੀ ਖੋਲਿਆ ਆ, ਦੇਖੋ ਘੜੀ ਆ, ਘੜੀ ਖੋਲ ਦੇਣੀ।
ਉਹ ਉਹਦੇ ਮੋਟਰ ਖੜਾ ਉਹ
ਹਾਂ, ਉਹ ਦੇਖ, ਉਹਦਾ ਜੀ ਨੀ ਕਰਦਾ। ਉਹ ਕਰੰਟ ਤਾਂ ਨਹੀਂ ਮਾਰਦੀ। ਓਹ ਬਾਲ ਪੈਰਾਂ ਨੂੰ ਅੱਗ ਲੱਗ ਗਈ ਓਏ। ਨਾਲ ਦੇ ਬੰਦੇ ਬਾਈ ਸਾਡੇ ਰੋਪੜ ਪਹੁੰਚ ਗਏ, ਅਸੀਂ ਗੜਸ਼ੰਕਰ ਦੇ ਪਿੱਛੇ ਫਿਰਦੇ ਆ।
ਮੋਟਰ ਤੇ ਹੋ ਵਿੱਚ ਵੜ
ਹਾਂ, ਵਿੱਚ ਵੜ। ਹਾਂ,
ਕਹਿੰਦਾ ਏ
ਨਹੀਂ ਨਹੀਂ ਨਾ ਹੁਣ ਨੀ ਦੇਣਾ ਕਹਿੰਦੇ। ਉਹ ਸਟਾਰਟ ਨਹੀਂ ਹੋਇਆ, ਪਤਾ ਨਹੀਂ ਕੀ ਗੱਲ। ਹਾਂ, ਠੰਡਾ ਏ। ਹਾਂ,
ਗਰਮੀ ਚ
ਬੰਦੇ ਅੜ ਮੈਂ ਕਹਿੰਦੇ ਬਾਈ ਵਿੱਚ ਨਹੀਂ ਨਾ ਆਉਣਾ, ਬਾਹਰ ਲਾਓ। ਹਾਂ, ਉਹ ਬਾਹਰ ਕਿਆ ਹੋ ਗਿਆ?
ਰੇਡੀਏਟਰ ਭੱਗ ਗਿਆ ਭਾਈ, ਰੇਡੀਏਟਰ ਭੱਗ ਗਿਆ ਸਾਡਾ।
ਉਹ ਫੋਨ ਲਾ ਪਿਆ ਆਉਂਦੀ ਓਏ। ਭਾਈ ਜੱਗੇ ਨੇ ਟਰਾਲੇ ਦੀਆਂ ਮੁਬਾਰਕਾਂ ਸਾਰਿਆਂ ਨੂੰ।
ਖੁਸ਼ੀ ਆ ਟਰਾਲੇ ਦੀ।
ਇਹ ਟਰਾਲੇ 'ਚ ਪਾਣੀ ਨਹੀਂ ਹਲੇ ਭਰਦਾ ਹੈਗਾ, ਕਹਿੰਦਾ ਉਰੀ ਨਾ ਲਓ। ਵਾਹ,
ਉਹ ਬਾਈ ਪੈਪ ਹੈਗਾ ਮਾੜਾ ਜਿਹਾ, ਪਾਣੀ ਭਰ ਲਈਏ।
ਹਾਂ ਬਾਈ ਨਜ਼ਾਰਾ ਆ ਗਿਆ।
ਉਹ ਜਿੰਨੀਆਂ ਮੋਟਰਾਂ ਮੇਰੀ ਵੀ
ਉਹ ਪੈਸੇ ਭੇਜ ਗਏ। ਹਾਂ,
ਸਿਲੰਡਰ ਵਿੱਚ ਗਏ। ਉਹ ਜੇਬਾਂ 'ਚ ਪਾਣੀ ਪਾ ਲਓ ਥੋੜਾ ਥੋੜਾ।
ਉਹ ਪਰ ਗਿਆ ਦੇਖ।
ਹਾਂ
ਬਾਈ ਨਜ਼ਾਰਾ ਆ ਗਿਆ।
ਬਾਈ, ਬਾਈ ਵਿੱਚ ਨਹੀਂ ਵੜਨ ਦਿੰਦਾ ਹੈਗਾ, ਕਹਿੰਦਾ ਸਵਾਦ ਆ ਜਾਣਾ ਤਾਂ।
ਜੱਗਾ ਹਰਾਮੀ ਹੈ। ਲਓ ਜੀ ਬਾਈ, ਨਹਾ ਕੇ ਆ ਗਏ। ਕੀ ਹੋ ਗਿਆ?
ਉਹ ਏਸੀ ਲੱਗ ਗਿਆ ਵੱਖਰੇ ਕੋਲੇ।
ਵਿੰਡੋ ਏਸੀ ਲੱਗ ਗਿਆ।
ਹਾਂ,
ਹਾਂ,
ਮਜ਼ਾ ਆ ਗਿਆ ਬਾਈ।
ਬੰਗਲੇ ਵਾਂਗੂ ਦਾ ਨਜ਼ਾਰਾ ਆ ਗਿਆ ਨਾ ਗਿਆ।
ਸੈਰ ਸੂਟਾਂ 'ਚ ਮੈਂ ਹੁਣ ਕਹਿੰਦਾ ਬਾਈ ਦੇਖਦਾ ਬੈਠਾ, ਹੁਣ ਬਣਵਾ ਲੈਣਾ ਲੱਤ ਲੁੱਤ ਦਾ ਦੇਖ।
ਚਲੋ ਚੱਲੀਏ ਓਏ, ਟਰਾਲਾ ਹਾਕਾ ਮਾਰਦਾ ਏ। ਆ ਗਏ ਬਾਈ, ਨਜ਼ਾਰਾ ਆ ਗਿਆ। ਹਾਲੇ ਸਫ਼ਰ ਬਹੁਤ ਹੈ, ਇੱਕ ਅੱਧੀ ਮੋਟਰ ਹੋਰ ਲੱਭਣੀ ਹੈ। ਉਹ ਪਲ ਸੂਆ ਸਾ ਨਹੀਂ ਆਉਂਦਾ ਰਸਤੇ 'ਚ,
ਹਾਂ, ਰਸਤੇ 'ਚ ਦੇਖਦੇ ਆ ਜੇ ਆ ਗਿਆ, ਧੱਕੇ ਚੜ ਗਿਆ ਜੇ।
ਸੂਏ 'ਚ ਵੀ ਨਹਾ ਕੇ ਜਾਉਂਗੇ।
ਮੈਂ ਕਹਿੰਦਾ ਕੋਲ ਜਾ ਕੇ ਨਹਿਰ ਬਾਈ ਛਾਲ ਮਾਰਨੀ ਭੈਣ।
ਨਹਿਰਵਾ ਦੇਖਿਆ, ਰੋਡਵੇ ਤੇਜ਼ ਆ।
ਹੌਲੀ ਸਾਡਾ ਬੰਦਾ ਕਿ ਚੱਕਦੀ ਆ।
ਸਮਾਨ ਪੂਰਾ ਬਾਈ ਟਰਾਲੇ 'ਚ, ਸਮਾਨ ਪੂਰਾ, ਲੱਤਾਂ ਲੁੱਤਾਂ ਬਾਈ ਜਿਹੜੀਆਂ ਨਾਲ ਲਿਆਏ ਤੇ
ਪਾਰ ਨੂੰ ਪਾਣੀ ਨਹੀਂ ਦਿਖਦਾ ਕਿਤੇ।
ਪਰ ਲਾਉਣਾ ਏ ਦੁਬਾਰਾ ਤੇ ਬਾਈ ਫੇਰ ਗਰਮੀ ਲੱਗਣ ਲੱਗ ਗਈ।
ਰੇਡੀਏਟਰ ਭੱਗ ਗਿਆ।
ਸਾਰੇ ਕੱਪੜੇ ਸੁੱਕ ਗਏ।
ਕੋਈ ਮੋਟਰ ਨਹੀਂ ਲੱਭਦੀ।
ਮੈਂ ਕਿਹਾ ਪੁੱਛੇ ਜਿਹੜੇ ਤੰਗ ਕਰਿਆ ਮੈਂ ਲੜਦਾ।
ਆ ਸਪੀਕਰ ਜਿਹੜੇ ਤੰਗ ਕਰਿਆ ਵੇ, ਕੂਕਾ ਮਾਰਦਾ ਹੀ ਆਉਂਦਾ ਇਹ।
ਸੈਕਟਰੀ ਮਿਲੇ ਬਾਈ ਪਿੰਡ ਵੜਦੀ ਸਾਰੇ। ਸੈਕਟਰੀ ਦਾ ਮੂੰਹ ਮਿੱਠਾ ਕਰਾ ਦਈਏ।
ਸੈਕਟਰੀ ਬਾਈ ਮੋਟਰ।
ਹੋਰ
ਹਾਂ ਜੀ ਹਾਂ। ਲੋ ਜੀ ਬਾਈ, ਪਿੰਡ ਪਹੁੰਚ ਗਏ ਮਾਲਾ, ਪਹੁੰਚ ਗਏ, ਸੌਕੇ ਹੀ ਪਹੁੰਚੇ ਆ।
ਹਾਂ, ਇਹ ਨਹੀਂ ਹੈਗੀ, ਇਹ ਸੜਕ ਵਾਲੀ।
ਟਾਈਮ ਨਹੀਂ, ਟਾਈਮ ਤੋਂ ਆਲਾ ਬਾਈ।
ਵਧਾਈਆਂ ਜੀ, ਵਧਾਈਆਂ, ਮੁਬਾਰਕਾਂ ਬਾਈ।
ਮੁਬਾਰਕਾਂ ਜੱਗੇ। ਖੜ ਜਾ ਬਾਈ, ਮੈਂ ਇੱਧਰ ਬੰਦਾ ਬਾਹਰ ਤੇ ਮਿਲ ਪਹਿਲਾਂ। ਵਾਹ ਜੀ ਵਾਹ, ਮੁਬਾਰਕਾਂ ਬਾਜੀ, ਮੁਬਾਰਕਾਂ।
ਸਤਿ ਸ਼੍ਰੀ ਅਕਾਲ ਜੀ। ਹਾਏ ਹਾਏ, ਲੈ ਬਾਈ, ਬੰਦਾ ਆਇਆ ਹੀ ਹੈ। ਤੂੰ ਮੂੰਹ ਮਿੱਠਾ ਕਰ ਲੈ।
ਆਇਆ।
ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋ ਗਿਆ ਵਧਾਈਆਂ।
ਕਰੀ ਬੰਦ ਮੜਾ। ਹਾਂਜੀ, ਹੁਣ ਦੇਖਦੇ ਦੂਆ ਕੰਮ ਲੱਗਿਆ, ਸਾਡੇ ਪਿੰਡ ਜੋੜਾ ਆਇਆ ਕਰਦਾ ਕੋਈ ਵੀ ਚੀਜ਼ ਦਾ। ਹੁਣ ਇਹ ਝੰਡਾ ਕੱਢਣਗੇ ਮੈਨੂੰ ਲੱਗਦੀ ਆ।
ਬਾਈ ਜੀ ਦੁਬਾਰਾ ਤੋਂ ਫੇਰ ਮਲਕੀਤ ਬਾਈ ਟੱਕਰਿਆ।
ਹਾਂ, ਵਧਾਈਆਂ ਜੀ, ਵਧਾਈਆਂ।
ਨਾ ਭਾਈ, ਸਾਡੇ ਪਿੰਡ ਸਾਨੂੰ ਦਾ ਹੋਰ ਦਾ ਵਾਧਾ ਹੋਵੇ ਇੱਕ ਕਾ ਆ
ਹਾਏ,
ਵਧਾਈਆਂ ਬਾਈ, ਬਹੁਤ ਬਹੁਤ।
ਆ ਵਾਧਾ ਹੋਰ ਹੋ ਗਿਆ ਇੱਕ ਕਾ।
ਲੈ ਵੀ
ਵਾਧਾ ਹੋਵੇ ਬਾਈ।
ਹੋਰ ਕੀ
ਬਾਈ ਟਾਈਮ ਬਹੁਤ ਲੱਗ ਗਿਆ ਨਾ ਸਾਨੂੰ।
ਮੈਂ ਤਾਂ ਉੱਥੇ ਤੇ ਦੇਖ ਲਿਆ, ਮੈਂ ਕਿਹਾ ਜੱਗਾ ਆਉਂਦਾ।
ਟਾਈਮ ਆ ਗਿਆ ਕੱਦੇ ਆਏ, ਪਰ ਸਾਨੂੰ ਯਾਰ ਢਾਈ ਵੱਜ ਗਏ
ਇੱਕ ਹੋਰ ਚੱਕ,
ਹਾਂ, ਟਰੈਕਟਰ ਕਰਕੇ
ਨਾ ਨਾ ਬਸ।
ਇੱਕ ਹੋਰ ਚੱਕ।
ਨਹੀਂ ਨਹੀਂ,
ਅੰਕਲ, ਅਸੀਂ ਤਾਂ ਰਸਤੇ 'ਚ ਬੱਚੇ ਜੇ ਵੜ ਗਏ ਜੀ।
ਹੱਥ ਵਾਲਾ ਖਾ ਜੇ
ਉਹਦਾ ਬਹੁਤ ਬੁਰਾ ਹਾਲ ਆ, ਦੋ
ਅੱਜ
ਰਸਤੇ 'ਚ
ਜਗ੍ਹਾ ਸਾਣੇ ਕੱਪੜੇ 'ਚ ਬੱਚੇ
ਤਾਂ ਨਹਾ ਕੇ ਆਏ ਦੋ ਜਗ੍ਹਾ।
ਸਣੇ ਪੈਂਟ ਸਣੇ ਹੀ।
ਬੁਰਾ ਹਾਲ ਆ।
ਬਹੁਤ ਗਰਮੀ ਲੱਗੀ।
ਜੱਗੇ ਨੂੰ ਕਿਹਾ ਟਰਾਲਾ ਭਰ ਲਾ, ਲੋਟੇ ਨੀ ਟਿਕਾਣਾ ਲੱਭਿਆ ਕੋਈ।
ਪੈਪ ਨਹੀਂ ਤਾਂ ਸਾਡੇ ਕੋਲ ਨਹੀਂ ਨਾ ਭਰ ਲੈਣਾ ਅੱਜ ਦੀ।
ਭਰ ਲੈਣਾ ਦੋ ਚਾਰ ਦਿਨ ਨੂੰ, ਖੜ ਜਾ।
ਭਰਦੇ ਭਰਦੇ।
ਆਏ ਵੀਡੀਓ ਨਹੀਂ ਬਣੂ।
ਇਹ ਜੇ ਨਜ਼ਾਰਾ ਆਉਣਾ ਯਾਰ।
ਹਾਂ, ਉਹ ਬਾਈ ਨਜ਼ਾਰਾ
ਹਾਂ, ਇਹਦੀ ਬਣੂ ਹੁਣ।
ਪਾਣੀ ਭਰ ਲਿਓ, ਪਾਣੀ ਲੀਕ ਨਹੀਂ ਕਰੂਗਾ ਕਹਿੰਦਾ।
ਆਉਣਾ ਇਹ ਚ ਜਿੱਕ।
ਲਓ ਜੀ ਬਾਈ, ਟਰਾਲਾ ਲੈ ਕੇ ਟਾਈਮ ਕੇ ਘਰ ਪਹੁੰਚ ਗਏ ਤੇ ਗਰਮੀ ਬਹੁਤ ਲੱਗੀ। ਤੇ ਪਹਿਲਾਂ ਮਿਲੋ ਇੱਧਰ ਸਾਡੇ ਛੇਲਿਆਂ ਨੂੰ। ਹਾਂ
ਸਰਦੀਆਂ ਨੂੰ।
ਪੰਮੂ ਜੀ।
ਸਤਿ ਸ਼੍ਰੀ ਅਕਾਲ।
ਹਾਂ ਬਾਈ।
ਮੇਰਾ ਅੱਲਾ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਸਾਡੇ ਨਿਆਣਿਆਂ ਨੂੰ ਠੰਡ ਘੱਟ ਲੱਗਦੀ ਏ, ਕਹਿੰਦੇ ਵੀ ਸਾਨੂੰ ਰਜਾਈਆਂ ਰਜੂਈਆਂ ਕੱਢ ਕੇ ਦੇ ਦਿਓ, ਗਰਮੀ ਹੈ ਨਹੀਂ। ਹਾਂ, ਗਰਮੀ ਕਿ ਠੰਡ?
ਗਰਮੀ।
ਪੰਮੂ, ਗਰਮੀ ਘੱਟ ਆ ਨਾ?
ਗਰਮੀ ਬਹੁਤ।
ਬਹੁਤ ਜ਼ਿਆਦਾ ਏ।
ਹੂੰ ਹੈਗੀ ਆ।
ਇਹ ਇਹਨਾਂ ਨੂੰ ਆਦਤ ਪੈ ਗਈ ਬਾਈ ਏਸੀ ਦੀ, ਇਹ ਏਸੀ ਕਹਿੰਦੇ ਦੇਖੀ ਜਾਂਦੇ ਆ। ਏਸੀ ਕਰਦਾ ਖਰਾਬ ਆ, ਥੋੜਾ ਬਹੁਤਾ ਦਿਨ ਚਲਾ ਦਿੰਦੇ ਇਹਨਾਂ ਨੂੰ ਜਾਂ ਰਾਤ ਨੂੰ ਲਾ ਦਿੰਦੇ ਆ, ਪਰ ਟੀਵੀ ਦੀ ਬਣਾ ਦਿੰਦੇ ਰੇਲ। ਇਹ ਰੇਲ ਕਾਹਤੇ ਬਣਾਉਂਦੇ? ਛੁੱਟੀਆਂ ਹੋ ਗਈਆਂ ਕਿੰਨੀਆਂ ਕੁ ਪੰਮੂ, ਕਿੰਨੀਆਂ ਕੁ?
ਹਾਂ, ਬਹੁਤ। ਬਹੁਤ। ਡੇਢ ਮਹੀਨੇ ਦੀਆਂ ਹੋ ਗਈਆਂ।
ਬੱਲੇ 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 ਬੱਲੇ, ਇੰਨਾ ਟਾਈਮ ਕਿਆ ਕਰੂੰਗੇ ਹੁਣ? ਪੜਨਾ ਨਹੀਂ?
ਹੂੰ।
ਤੰਗ ਤੰਗ ਕਰਨਾ ਇੰਨਾ ਟਾਈਮ?
ਹਾਂ।
ਖੇਤਾਂ 'ਚ ਜਾਇਆ ਕਰਨਾ।
ਹਾਂ।
ਅੱਜ ਗਿਆ ਤਾਂ ਕਿਹਦੇ ਗੱਲ?
ਹਾਂ। ਹਾਂ, ਚਾਚੇ।
ਤੇ ਸਾਈਕਲ ਹੀ ਪਰ ਗਿਆ ਤਾਂ ਆਪੇ?
ਫੇਰ
ਸਾਈਕਲ ਹੀ ਪਰ ਗਿਆ ਤਾਂ ਆਪੇ ਹੈ।
ਹੂੰ।
ਤੇ ਬਈ ਇਹਨਾਂ ਨੇ ਦੋ ਤਿੰਨ ਘੰਟੇ ਲਗਾਤਾਰ ਟੀਵੀ ਦੇਖਣ ਤੋਂ ਬਾਅਦ ਮਾ ਰਿਮੋਟ ਉੱਪਰ ਰੱਖਿਆ, ਫੋਨ ਉੱਪਰ ਰੱਖਿਆ। ਇਹ ਤਾਂ ਮੈਂ ਕਿਹਾ ਹੁਣ ਦੋ ਘੰਟੇ ਨੀਂਦ ਕੱਢ ਲਓ। ਸੌਣਾ ਔਖੀ ਆਉਣੀ ਹੈ?
ਔਖੀ ਆ।
ਆ ਜੂਗੀ ਨੀਂਦ?
ਔਖੀ।
ਔਖੀ।
ਜੇ ਦੁਪਹਿਰ ਨੂੰ ਸੋ ਜਾਈਏ ਤਾਂ ਰਾਤ ਨੂੰ ਨਹੀਂ ਆਉਂਦੀ।
ਜੇ ਏਸੀ ਲਾ ਦਈਏ ਫਿਰ ਨੀਂਦ ਆ ਜੂਗੀ?
ਹੂੰ।
ਹੈ ਬਾਬੂ?
ਹਾਂ।
ਆ ਦੇ ਕਿੱਦਾਂ ਆਰਾਮ ਏਸੀ ਲਾਏ ਤੇ ਨੀਂਦ ਭਾਲਦਾ। ਇੱਕਣਾ ਨਹੀਂ ਆਉਣੀ ਹੈਗੀ।
ਨਾ।
ਰਾਤ ਨੂੰ ਲਾਉਣਾ, ਦਿਨ ਮਾ ਸੌਂਦਾ ਨਹੀਂ ਹੁੰਦਾ, ਰਾਤ ਨੂੰ ਸੌਣਾ। ਠੀਕ ਹੈ, ਚਲੋ ਖੇਲ ਲਓ ਹੁਣ।
ਅੰਮੂ, ਕੰਮ ਮਿਲਿਆ ਸਕੂਲ ਦਾ? ਮਿਲਿਆ ਨਹੀਂ? ਕਿਆ ਕਹਿੰਦੇ?
ਆਨਲਾਈਨ ਕਲਾਸਾਂ ਸ਼ੁਰੂ ਕਰਦੇ ਇਹਦੀਆਂ।
ਅੱਛਾ, ਵਾਹ ਜੀ ਵਾਹ।
ਆ ਗਿਆ ਮੈਸੇਜ।
ਟਿਊਸ਼ਨ ਵੀ ਜਾਂਦਾ ਹੈ?
ਹੂੰ।
ਟਿਊਸ਼ਨ ਬਾਈ ਚਲੇ ਜਾਂਦਾ। ਕਿੰਨੇ ਵਜੇ ਜਾਂਦਾ?
ਚਾਰ ਵਜੇ।
ਛੇ ਵਜੇ ਆਉਂਦਾ ਹੈ।
ਚਾਰ।
ਚਾਰ ਛੇ ਬਾਈ ਜੀ।
ਹੈ ਚਾਰ ਛੇ।
ਹਾਂ, ਸਾਈਕਲ ਹੀ ਪਰ ਕਮੋੜ ਤੁਰ ਕੇ
ਹੂੰ, ਸੱਤ।
ਸਾਈਕਲ ਹੀ ਦੇ ਗੇੜੇ ਦਿੰਦਾ ਕਹਿੰਦੇ, ਉਹ ਸਾਈਕਲ ਹੀ ਦਾ ਰੇਲਾ ਬਣਾਉਂਦਾ, ਸਾਈਕਲ ਹੀ ਭਜਾਉਂਦਾ ਮੁੰਡਾ ਸਾਡਾ। ਬਾਈ ਕਰਦੇ ਫਿਰ।
ਬਾਏ।
ਲਓ ਜੀ ਬਾਈ, ਬੜੇ ਗੇਟ ਦਾ ਮਹੂਰਤ ਸੁੱਖਾ ਬਾਈ ਕਰੂਗਾ। ਹਾਂਜੀ ਬਾਈ,
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਭਰਾਵਾਂ ਨੂੰ।
ਕੀ ਹਾਲ ਹੈ ਜੀ?
ਬਾ ਵਧੀਆ ਵਧੀਆ।
ਸੁੱਖੇ, ਬੜੇ ਗੇਟ ਅੜੇ ਵੀ ਤੁਸੀਂ ਕੰਮ ਕਰਦਾ?
ਬਾਈ ਅੜੇ ਵੇ ਆਏ ਆ ਗੱਲ ਵੀ ਉਸਤਾਦ ਨੇ ਜਿਹੜਾ ਸਿਖਾਇਆ ਹੋਇਆ ਨਾ, ਵੀ ਅੜੇ ਵੇ ਕੰਮਾਂ ਗਲੇ ਮੱਥਾ ਲਾਉਣਾ, ਵੀ ਸਿੰਪਲ ਜੇ ਕੰਮਾਂ ਦਾ ਤਾਂ ਕਿਤੇ ਨਾਰਮਲ ਹਰੇਕ ਕਰਦਾ ਹੈ ਬਾਈ।
ਹਾਂ, ਹਾਂ ਸੁੱਖੇ, ਬਹੁਤ ਬੜਾ ਪੱਲਾ ਹੈ। ਹਾਂ
ਇਹਦੇ ਕੁਆਂਟਲ ਦੇ ਬਾਹਰੇ ਵਜਨ ਆ ਤੇ ਖੜਾਉਣਾ ਵੀ ਆ ਇਹ।
ਹਾਂ, ਹੂੰ, ਇਹ ਕਲਾ ਹੀ ਹੈ।
ਹਾਂ, ਕਲਾ ਇਹ ਇਹ ਉਸਤਾਦ ਨੇ ਜਿਹੜਾ ਸਿਖਾਇਆ ਵਾ ਉਹਦਾ ਸਾਰਾ ਗੁਣ ਜਿਹੜਾ ਹੈ ਸ਼ਰੇ ਉਹਨੂੰ ਜਾਂਦਾ ਹੈ।
ਬਟ ਪੰਜ ਬੰਦੇ ਚੱਕ ਕੇ ਲਿਆਏ ਬਾਈ, ਦੇਖ ਲਓ ਹੁਣ ਬੰਦੇ ਨੇ ਖੜਾਉਣਾ ਜਿਹੜਾ।
ਹਾਂ
ਸੁੱਖੇ, ਜੱਗੇ ਨੇ ਟਾਈਮ ਲਿਆ ਪੰਜ ਦਿਨ ਦਾ ਬਾਈ, ਤੇ ਪੰਜਵੇਂ ਦਿਨ ਨੰਬਰ ਆਇਆ।
ਹਾਂ, ਕਿਉਂਕਿ ਇਹ ਕੰਮ ਲਾਇਆ ਹੁੰਦਾ ਨਾ ਫਿਰ ਜਿੱਥੇ ਤੈਨੂੰ ਪਤਾ ਉੱਥੇ ਵੀ ਨਿਬੇੜ ਕੇ ਤਾਂ ਦੂਜੀ ਜਗ੍ਹਾ ਜਾ ਹੁੰਦਾ।
ਹੂੰ, ਇਹ ਤਾਂ ਇਹ ਸੁੱਖੇ ਬਾਈ ਜਿਕਣਾ ਉਹ ਸਰਕਾਰੀ ਜੇਲ੍ਹ ਗੇਟ ਹੁੰਦਾ ਉਕਣਾ ਲਾਦਾ ਬੜਾ ਇਹ ਦੇਖਣੇ ਨੂੰ ਉੱਪਰ ਸਕੰਜੇ।
ਨਹੀਂ ਇਹ ਗੱਲ ਬਈ ਕਹਿ ਨਹੀਂ ਸਕਦੇ ਕਿਉਂਕਿ ਜੇਲ੍ਹ ਵਾਲਾ ਕੰਮ ਨਹੀਂ ਕਹਿ ਸਕਦੇ।
ਉਹ ਸੁੱਖੇ ਵੀਰ, ਉਹ ਸੁੱਖੇ ਬਾਈ, ਕਿੱਧਰ ਲਾਵਾਂ?
ਹਾਂ
ਜੱਗੇ ਨੇ ਬਾਈ ਖਤਰਨਾਕ ਗੇਟ ਲਾਇਆ।
ਹਾਂ, ਵਧੀਆ ਗੇਟ ਲਾਇਆ
ਹੈ
ਹੂੰ, ਕਿਉਂਕਿ ਬਾਈ ਤੁਹਾਨੂੰ ਪਤਾ ਹੀ ਅੱਜ ਕੱਲ ਚੋਰੀ ਚੋਰੀ ਕਰਕੇ ਹਰੇਕ ਹੀ ਆਪਣੀ ਸੇਫਟੀ ਰੱਖਦਾ
ਬੱਲੀ ਬੱਲੀ ਵੀਰੇ, ਉਹ ਕੰਜਿਆਂ ਦੇ ਨਾਲ ਲਾ ਦੇ। ਹਾਂ, ਇੱਕ ਸੈਂਟਰ ਮਾ ਲਾ ਦੇਣੀ ਇਹ, ਉਹ ਵੀ ਤਾਂ ਬਾਕੀ ਦੇ ਰੱਸੀਆਂ ਨੇ ਕੰਮ ਕਰਨਾ, ਇਹ ਤਾਂ ਇੱਧਰ ਉੱਧਰ ਜਾਣ ਤੇ ਲਾਉਣੀ।
ਹੈ। ਹੈ ਸੁੱਖੇ ਬਾਈ, ਅੱਜ ਕੱਲ ਚੋਰੀ ਜ਼ਿਆਦਾ, ਅਗਲਾ ਸੇਫਟੀ ਦੇਖਦਾ ਆਪਣੀ ਬਾਈ, ਕਿ ਨਹੀਂ?
ਹਾਂਜੀ ਬਿਲਕੁਲ ਬਿਲਕੁਲ ਵੀਰੇ, ਸੇਫਟੀ ਜ਼ਰੂਰੀ ਆ ਕਿਉਂਕਿ ਹੁਣ ਤਾਂ ਲੋਕਾਂ ਦੇ ਜਿੱਕਣਾ ਘਰਾਂ ਦੇ ਵਿੱਚ ਵੀ ਚੀਜ਼ਾਂ ਚੱਕ ਹੋ ਗਈਆਂ ਹੈ।
ਉੱਪਰ ਵੀ ਬਾਈ ਇਹ ਬਾਈ, ਸਹੀ ਗੱਲ ਹੈ।
ਹੁਣ ਬੰਦਾ ਕਰਦਾ ਬਾਈ ਆਪਣੀ ਪੂਰੀ ਪ੍ਰਬੰਧ ਕਰਦਾ ਆਪਣੀ।
ਬਸ ਠੀਕ ਹੈ ਜੀ। ਉਰੇ ਉੱਪਰ ਵਿੱਚ ਨਹੀਂ ਫਸਣੀ ਹੈਗੀ।
ਹਾਂ, ਸੇਫਟੀ ਪੂਰੀ ਰੱਖਦਾ ਬਾਈ ਆਪਣੀ, ਧਿਆਨ।
ਹਾਂ
ਰੱਸੀਆਂ ਰੱਸੀਆਂ ਰੱਸੀਆਂ।
ਸੁੱਖੇ ਬਾਈ, ਦੋਹੇ ਫਿੱਟ ਹੋ ਜੂਗਾ ਅੱਜ?
ਹਾਂ ਹਾਂ, ਤਾਂ ਹੁਣ ਕਰ ਦੇਣੇ ਬਸ। ਅੱਗ ਬਾ ਗੇਟ ਖੜੇ ਹੋ ਕੇ ਫਿਰ ਬਜਰੀ ਭਰਨੀ ਆ ਪਿੱਲਰਾਂ 'ਚ।
ਅੱਛਾ, ਉੱਪਰ ਰਹਿੰਦਾ ਹਲੇ?
ਆਹ ਹੁੱਕਾ ਪਾ ਕੇ ਵਿੱਚ। ਹਾਂ, ਉਹ ਤਾਂ ਖਾਲੀ ਆ ਵਿੱਚ ਤੇ।
ਅੱਛਾ, ਹੁੱਕਾ ਪੈ ਕੇ ਹੋਊਗਾ।
ਹਾਂ, ਵਿੱਚ ਇਹਨਾਂ ਦੇ ਗੇਟਾਂ ਦੇ ਹੁੱਕਾ ਪਾ ਕੇ ਨਾ ਪਿੱਲਰ 'ਚ ਕੱਢ ਕੇ।
ਸੁੱਖੇ ਬਾਈ ਨੇ ਬਾਈ ਸਾਧੂ ਬਾਈ ਦਾ ਟੈਂਡਰ ਭਰਤਾ। ਕਿੰਨੇ ਸਾਲ ਦਾ ਭਰਤਾ ਹੁਣ?
ਇਹ ਬਾਈ ਲਗਭਗ ਤਾਂ ਹੁਣ ਤਾਂ ਵੀ ਸਾਲ ਤੱਕ ਆ, ਬਾਕੀ ਪਤਾ ਕੁਛ ਨਹੀਂ ਬੰਦੇ ਦਾ, ਐਕਸਪਾਇਰ ਵੀ ਹੋ ਜਾਂਦਾ ਕਈ ਵਾਰ ਵਿੱਚ ਵਿੱਚ ਨੂੰ ਬੰਦਾ, ਕੁਛ ਵੀ ਹੋ ਸਕਦਾ।
ਸਾਲ ਕਰਾ ਇੱਕ ਸਾਲ, ਇੱਕ ਸਾਲ ਦਾ ਟੈਂਡਰ।
ਹੁਣ ਮੈਂ ਹੋ ਸਕਦਾ ਐਕਸਪਾਇਰ, ਕੋਈ ਬੜੀ ਗੱਲ ਨਹੀਂ।
ਹਾਂ, ਇੱਕ ਸਾਲ ਬਾਈ ਹੁਣ ਪੱਕਾ ਏ। ਠੀਕ ਹੈ ਬਾਈ। ਅੱਗੇ ਨਾ ਨਾ ਠੀਕ ਹੈ ਬਾਈ।
ਬਾ ਮਿਹਨਤ ਕਰਦੇ ਬਾਈ ਹਨਾ।
ਬਾਈ ਜਿਹੜੇ ਆ ਘੋੜੀਆਂ ਘੋੜੀਆਂ ਵੀ ਲੱਗਦੀਆਂ, ਤਕੜੀਆਂ ਲੱਗਣੀਆਂ ਐਡੇ ਗੇਟ ਨੂੰ। ਅੰਕਲ ਤਕਨੀਕ ਵਾਲਾ ਕੰਮ ਤਾਂ ਇਹ।
ਤਕਨੀਕ ਦਾ ਮਾੜਾ ਮਿਸਤਰੀ ਲਾ ਸਕਦਾ, ਉਹ ਕਹਿ ਕੇ ਨਹੀਂ ਗਿਆ ਹੈਗਾ। ਕਹਿੰਦਾ ਭਾਈ ਆਪਣਾ ਦੋ ਪੈਸੇ ਖਰਚ ਦਿਓ ਪਰ ਬੰਦਾ ਹੋਵੇ ਗੇਟ ਵਾਲਾ।
ਨਾ ਨਾ ਠੀਕ।
ਫਿਰ ਮੈਂ ਦੇਖਿਆ ਵੀ ਸੁੱਖੇ ਨੇ ਗੇਟ ਲਾਇਆ ਮਲਕੀਤ ਸੀ ਬਾਈ ਦੇ, ਵੀ ਉਹ ਮੁੰਡਾ ਕਰਦਾ।
ਹੂੰ, ਉਹ ਕਿੰਨਾ ਬਾਈ ਤੇ ਉਹ ਕਿੱਡਾ ਕੁ ਤਾ ਉਹ? ਉਹ
ਉਹ ਚੌਦਾਂ ਚੌਦਾਂ ਫੁੱਟ ਦਾ
ਉਹ ਚੌਦਾਂ ਫੁੱਟ ਦਾ ਉਹ, ਇਹ ਪੱਚੀ ਆ।
ਇਹ ਇਹ ਜ਼ਿਆਦਾ ਅੰਕਲ ਆਪਣੇ ਵਾਲਾ।
ਉਹ ਅਸੀਂ ਦੋ ਦੋ ਕੁਆਂਟਲ ਦੇ ਗੇਟ ਖੜਾਏ ਯਾਰ।
ਬੱਲਾ ਬੱਲਾ ਬੱਲਾ। ਅੱਛਾ,
ਹਾਂ, ਇੱਕ ਪੱਲਾ ਦੋ ਕੁਆਂਟਲ ਦਾ
ਹੁਣ ਦੇਖਦਾ ਆ ਕੇ ਇਹਨੇ ਪਹਿਲਾਂ ਨਾਪਿਆ, ਨਾਪ ਕੇ ਫਿਰ ਧਰਤੀ ਕੁੱਟ-ਕੁੱਟ ਕੇ ਘੋੜੀਆਂ ਲਾਈਆਂ ਇਹਦੀ, ਫੇਰ ਤਸੱਲੀ ਨਾਲ ਘੋੜੀਆਂ ਫੇਰ ਢਾਹ ਕੇ ਦੁਬਾਰਾ ਮਜ਼ਬੂਤ ਕਰੀਆਂ।
ਨਾ ਨਾ ਠੀਕ ਹੈ।
ਤੇ ਆ ਦੇਖ ਲੈ ਕਿ ਕਹੋਂ ਤਕਨੀਕ ਦਾ ਕੰਮ ਆ।
ਘੋੜੀ ਵੀ ਤੇਰਾਂ ਇੰਚੀ ਲਾਈ ਹੈ।
ਹਾਂ
ਅਠਾਰਾਂ ਦੀ।
ਅਠਾਰਾਂ ਦੀ, ਅਠਾਰਾਂ ਇੰਚੀ।
ਤੇ ਪਿੱਲਰ ਪੁੱਲਰ ਵੀ ਅੱਜ ਲੋਟ ਹੋ ਜੂਗੇ ਫਿਰ। ਸੁੱਖੇ ਬਾਈ, ਕਈ ਦਿਨ ਨਹੀਂ ਖੁੱਲਣਾ ਇਹ?
ਨਾ ਨਾ, ਇਹ ਖੁੱਲ ਜਾਂਦਾ ਚਾਰ ਦਿਨ, ਚੌਥੇ ਦਿਨ ਖੁੱਲੂਗਾ।
ਤੇ ਚੌਥੇ ਦਿਨ ਖੁੱਲ ਜਾਣਾ।
ਬਜਰੀ ਜਦ ਬਜਰੀ ਸੁੱਕ ਗਈ।
ਹਾਂ,
ਚੌਥੇ ਦਿਨ ਖੁੱਲਣਾ ਇਹ ਸਾਡਾ ਸਮਾਨ।
ਭਾਈ
ਆਪਣਾ ਜਿਹੜਾ ਸੰਦ ਭਾਂਡਾ ਕੱਢਣਾ ਇੱਕ ਅੱਧਾ ਕੱਢ ਲਓ।
ਟਰੈਕਟਰਾਂ ਤਾਂ ਵੀ ਇਹਨਾਂ ਮੁੰਡੇ ਨੇ ਕੱਢ ਲੀਆਂ, ਫਾਲੇ ਚਾਹੀਦੇ ਨੇ, ਚੱਲ ਫਾਲੇ ਖਾਨ ਫੇਰ ਹੁਣ ਫੇਰ ਸਹੀ।
ਨਹੀਂ, ਚਾਰ ਦਿਨ ਤਾਂ ਪੱਕੇ ਲੱਗਣੇ ਆ ਜੀ, ਕਿਉਂਕਿ ਮੈਂ ਬੇਸ ਤਕੜਾ ਬਣਾ ਬੰਨ ਕੇ ਲਿਆਉਣਾ ਥੱਲੇ ਤੇ, ਫਿਰ ਉਹ ਬਜਰੀ ਆ ਸੁੱਕੂਗੀ।
ਹੂੰ
ਨਾ ਨਾ, ਕੋਈ ਗੱਲ ਨਹੀਂ, ਲੱਖ ਜਣੇ ਚਾਰ ਦਿਨ ਤੱਕ।
ਨਾ ਨਾ ਠੀਕ ਹੈ,
ਥੋੜਾ ਹੈਗਾ ਸਾਰੀ ਉਮਰ ਦਾ ਕੰਮ ਆ, ਚਾਰ ਦਿਨ ਹੁੰਦੇ ਔਖੇ ਕੱਟੇ।
ਨਾ ਜੀ ਨਾ, ਜਾ ਤੇਰੀ ਤਸੱਲੀ ਹੋ ਗਈ, ਜਾ ਹੱਥ ਲਾਏਂਗੇ ਬਥੇਰੇ, ਜੇ ਇੱਕ ਦੋ ਸੰਦ ਅੰਦਰ ਰਹਿ ਵੀ ਗਏ ਕਿਸੇ ਲੈ ਲੈਂਗੇ।
ਹਾਂ
ਨਾ ਨਾ ਠੀਕ ਹੈ।
ਦਿਖਦੀ ਆ ਉਧਰ ਵੀ
ਲਓ ਜੀ ਬਾਈ, ਹੁਣ ਲੱਗਦਾ ਗੇਟ ਦਾ ਪਤਾ ਵੀ ਹੈਗਾ ਗੇਟ ਲੰਬਾਈ।
ਪਹਿਲਾਂ ਹੀ ਕਹਿ
ਜੱਗਾ ਬਾਈ ਜੋਸ਼ ਮਾ ਹੁੰਦਾ, ਇਕੱਲਾ ਹੀ ਗੇਟ ਨੂੰ ਹਿਲਾ ਕੇ ਦੇਖਦਾ ਹੈ।
ਚਾਚੇ ਨੇ ਕਣਕ ਗੇਰਤੀ ਦੀ ਢੋਲ ਦੀ।
ਉਹ ਅਫਸਰ ਕੰਮ ਖਰਾਬ ਹੋ ਗਿਆ ਸਾਰਾ, ਸਾਰਾ ਕੁਝ ਨਿਕਲਿਆ ਉਹਨਾਂ ਤਾਂ ਜਿਹੜਾ ਪਾਰ ਨੂੰ ਚਾਹੀਦਾ ਸਮਾਨ ਉਹ ਕਹਿੰਦੇ ਆ ਉੱਧਰ ਚੱਲੇ
ਅੰਕਲ ਕਿਆ ਹੋ ਗਿਆ ਤਾਂ? ਸੁੱਕੇ ਕਿਆ ਹੋ ਗਿਆ ਤਾਂ?
ਉਹ ਜਾਂ ਗੇਟ ਚੱਕਿਆ, ਢੋਲ ਚ ਕਣਕ ਦੀ ਭਰਿਆ ਹੋਇਆ ਦਸ ਕੁਆਂਟਲ ਦਾ,
ਹਾਂ, ਥੱਲੇ ਤੇ ਖੁੱਲ ਗਿਆ।
ਉਹ ਪੰਜਾਹ ਵਾਲਾ ਉਹ
ਪੰਜਾਹ ਦਾ ਤਾਂ ਅੱਛਾ ਪੰਜਾਹ ਦਾ ਬਾਈ, ਪੰਜਾਹ ਕੁਆਂਟਲ ਕਣਕ ਦੀ ਜਾਂ ਗੇਟ ਚੱਕਿਆ ਖੁੱਲ ਗਿਆ ਦਾ ਕਟਾ ਮੂਹਰੇ ਤੇ ਉਹ ਕਣਕ ਗਿਰ ਗਈ ਥੱਲੇ।
ਹਾਂ ਹਾਂ, ਉਹ ਕਰਕੇ ਗਿਰ ਗਈ, ਉਹ ਪੈਸੇ ਵਾਲਾ ਢੋਲ ਖੁੱਲ ਗਿਆ,
ਨਾ ਨਾ, ਉਹ ਵੀ ਉਹ ਵਿੱਚ ਹੈ ਹਜੇ, ਉਹ ਵਿੱਚ ਦੂਰ ਆ।
ਉਹ ਵਿੱਚੇ ਆ ਢੋਲ ਖੁੱਲ ਗਿਆ ਤਾਂ ਕੰਮ ਖਰਾਬ ਹੋ ਗਿਆ ਤਾਂ ਬਾਈ। ਉਹ ਲੱਖ ਰੁਪਇਆ ਢੋਲ, ਉਹਦਾ ਮੂੰਹ ਖੁੱਲ ਗਿਆ ਤਾਂ ਮੂਹਰੇ ਤੇ ਕੰਮ ਖਰਾਬ ਹੋ ਗਿਆ ਤਾਂ ਪੰਜਾਹ ਕੁਆਂਟਲ ਦੀ।
ਜੇ ਮੰਨ ਲਓ ਦੋ ਬੰਦੇ ਨੇ ਗੇਟ ਚੱਕਿਆ ਹੁੰਦਾ ਇਹ
ਉਹ ਤਾਂ
ਹਾਂ,
ਵਾ, ਮੈਂ ਕਹਿੰਦਾ ਤਿੰਨ ਕੁਆਂਟਲ ਕਣਕ ਥੱਲੇ ਦੀ।
ਉਹ ਤਾਂ ਮਸ਼ੀਨ ਦੇ ਬੱਬੂ ਵਾਂਗੂ ਪੈਣ ਲੱਗ ਗਈ।
ਮਸ਼ੀਨ ਦੇ ਬੱਬੂ ਮਗਰ ਚੱਲ ਵੀ ਨੀ ਸੁੱਕੇ।
ਹਾਂ, ਤਿੰਨ ਕੁਆਂਟਲ ਕਣਕ ਥੱਲੇ ਜਾਣੀ ਸੀ।
ਹਾਂ, ਸਹੀ ਗੱਲ ਹੈ।
ਸਾਹ ਨਹੀਂ ਮਾਰੇ। ਰੁਕੀ ਰੁਕੀ।
ਕੋਈ ਨਹੀਂ ਜੀ, ਫੜਿਆ ਬਾਈ, ਫੜਿਆ।
ਲੈ ਵੀ ਆ ਕਿੱਲੀਆਂ ਜਿਹਾ ਵੀ ਕੰਮ ਦੇ ਗਏ ਜਿਹੜੇ ਉੱਪਰ ਪਾਈਆਂ ਵੀ ਐ।